ਸੋਗ। ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ। ਪ੍ਰਭ ਮੈਂ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਸਨ ਪਦ ਰਾਗ ਜਲ ਧਾਰਾ ਬੰਦ 12। ਦਲ ਗੁਲਾ ਬਗੂਲਾ ਬਿੰਤੂਲਾ ਬਿੰਦੂਲਾ ਬੀਜੂਲਾ ਤੜੂਲਾ। ਦਲ ਗੁਲਾ ਬਗੂਲਾ ਬਿੰਤੂਲਾ ਬਿੰਦੂਲਾ ਬਿਜੂਲਾ ਤੜੂਲਾ। ਗੜੂਲਾ ਜੰਬੂਲਾ ਕਹੂੰ ਤਾਜ਼ੀ ਕਹੂੰ ਗਾਜ਼ੀ। ਸਭ ਤਾਜੀ ਸਭ ਲਾਜੀ ਪੁਨ ਸਾਜੀ ਪੁਨ ਲਾਜੀ। ਪੁਨ ਬਾਜੀ ਧੁਨ ਗਾਜੀ। ਅਸਬ ਦਪਟੈ ਪੁਨ ਸਿਮਟੈ ਭਟ ਚਿਮਟੈ ਪਬਨ ਹਟਕੈ। ਪੁਨ ਲਪਕੈ ਭੁਏ ਪਟਕੈ ਬਹੁ ਝਟਕੈ ਬਹੁ ਪਟਕੈ। ਤੁਖ ਫਟਕੈ ਬਹੁ ਕਟਕੈ ਰਹਾਉ। ਭਟ ਮਾਰੇ ਦੋ ਅਖਾਰੇ ਦੋ ਬਿਦਾਰੇ। ਦਲ ਉਜਾਰ ਭਟ ਗਾੜੇ ਹਠਵਾੜੇ ਰਿਸ ਬਾੜੇ ਲੈ ਖਾੜੇ। ਦੋ ਬੀਰੰ ਦੋ ਧੀਰੰ ਦੋ ਚੀਰੰ ਦੋ ਬੀਰੰ। ਛੁਟੰ ਤੀਰੰ ਸੰਮੀਰੰ ਹਮੀਰੰ ਦੰਤੀਰੰ ਹਠ ਦੇਵੰ। ਆਦੇਵੰ ਜੱਗੇਵੰ ਹਠੇਵੰ ਪੁੱਤਰੇਵੰ। ਅਸੁਰੇਵੰ ਲੱਛੇਵੰ ਚਤੁਰੇਵੰ ਦੋ ਬਿੰਸੰ। ਸਹੰਸੰ ਪਟਿੰਸੰ ਅਸੁਰਿੰਸੰ ਹੈ ਹਿੰਸੰ ਗੈ ਚਿੰਸੰ ਰਦ ਪਿੰਸੰ ਮਦ ਲਿੰਸੰ। ਸਕਰੰਦਨ ਰਿਪਕੰਦਨ ਸੁਰਬੰਦਨ ਭਟ ਬ੍ਰਿੰਦਨ ਸਮ ਚੰਦਨ ਦੁਤ ਇੰਦਨ ਖਲ ਦੁੰਦਨ। ਅਰ ਦਛਨ ਚਵ ਲੱਛੰ ਹਵ ਗੱਛੰ ਪ੍ਰਣ ਰਖੰ ਰਨ ਮੱਖੰ। ਰਿਪ ਭਖੰ ਭਟ ਸਖੰ ਸੁਰ ਪਖੰ ਪਰ ਤਖੰ। ਅਮਰਟਾ ਅਸਰਟਾ ਬਲ ਗੱਟਾ ਬਹੁ ਜੱਟਾ। ਦੋ ਭੱਟਾ ਰਨ ਹੱਠਾ ਬਹੁ ਪੱਟਾ ਬਹੁ ਰੱਠਾ।
ਸਤ ਬਰਖੰ ਧਨ ਕਰਖੰ ਸਰ ਬਰਖੰ ਭਟ ਸਰਖੰ ਰਨ ਪਰਖੰ ਦੋ ਹਰਖੰ ਗਿਰ ਬਰਖੰ ਪ੍ਰਭ ਨਿਰਖੰ ਰਨ ਰੁੱਝੇ ਦੋ ਲੁੱਝੇ ਬਹੁ ਦੱਜੇ ਬਹੁ ਸਿੱਝੇ ਬਹੁ ਖਿੱਠੇ ਰਤ ਭਿੱਜੇ ਸਭ ਜੁਝੇ ਨਿਸਚਾਰਾ। ਬਹੁ ਦੱਜੇ ਬਹੁ ਸਿੱਝੇ ਬਹੁ ਕਿੱਠੇ ਰਤ ਭਿੱਜੇ ਸਭ ਜੁਝੇ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।